ਸਤਿ ਸ਼੍ਰੀ ਅਕਾਲ ਜੀ। ਪ੍ਰੀਮੀਅਮ Handwork ਦੇ ਵਿੱਚ ਆਪਾਂ ਬਹੁਤ ਹੀ ਸੋਹਣੇ Suit ਲੈ ਕੇ ਆਏ ਆਂਗੇ ਅੱਜ ਤੁਹਾਡੇ ਵਾਸਤੇ। ਬਹੁਤ ਸੋਹਣੇ Suit ਰੈਡੀ ਹੋ ਕੇ ਆਏ ਸੀ, ਇਸ ਲਈ ਮੈਂ ਤੁਹਾਡੇ ਨਾਲ ਸੂਟਾਂ ਦੀਆਂ ਵੀਡੀਓ ਸ਼ੇਅਰ ਕਰ ਰਹੀ ਹਾਂ। ਇਹ ਵਾਲੇ Suit ਦੇ ਨਾਲ ਤੁਹਾਨੂੰ ਚਨੋਨ ਦਾ ਦੁਪੱਟਾ ਮਿਲੂਗਾ ਜੀ। ਕਰੇਪ ਫੈਬਰਿਕ ਦੇ ਵਿੱਚ Suit ਹੈਗਾ ਇਹ। ਘੇਰੇ ਦੇ ਉੱਪਰ ਬਹੁਤ ਜ਼ਿਆਦਾ ਸੋਹਣੀ ਐਮਬ੍ਰੋਇਡਰੀ ਹੋਈ ਹੋਈ ਹੈ। ਵਾਈਟ ਕਲਰ ਦੇ ਵਿੱਚ ਇਹਦੀ ਸਲਵਾਰ ਹੈ। ਸਲਵਾਰ ਦੇ ਪਹੁੰਚਾਂ ਤੇ Handwork ਹੋਇਆ ਹੋਇਆ ਹੈ। ਦੁਪੱਟੇ ਦੇ ਵਿੱਚ ਬੂਟੀ ਬਣੀ ਹੋਈ ਹੈ। ਬਾਹਾਂ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਸ਼ਰਟ ਦੇ ਫਰੰਟ ਤੇ ਆਲ ਓਵਰ ਬੂਟੀ ਬਣੀ ਹੋਈ ਆ ਤੇ ਜਿਹੜਾ ਇਹਦਾ ਗਲਾ ਹੈ, ਬਹੁਤ ਹੀ ਜ਼ਿਆਦਾ ਹੈਵੀ ਰੈਡੀ ਹੋਇਆ। ਜਿਹੜਾ ਇਹ ਵਾਲਾ Suit ਹੈ ਜੀ, ਇਹਦੀ ਆਲ ਓਵਰ ਫਰੰਟ ਹੈ ਜਿਹੜਾ ਸ਼ਰਟ ਦਾ ਪੂਰਾ ਹੈਵੀ ਵਰਕ ਕੀਤਾ ਹੋਇਆ ਹੈਗਾ। ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਆਪਦੇ ਆਪ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਦਾ ਜੀ। ਇਹ ਵਾਲਾ ਵਰਕ ਹੈ ਇਹਦੇ ਬਾਹਾਂ ਤੇ ਆਊਗਾ ਤੇ ਸੇਮ ਟੂ ਸੇਮ ਵਰਕ ਆਪਾਂ ਨੇ ਸਲਵਾਰ ਦੇ ਪਹੁੰਚਿਆਂ ਤੇ ਦਿੱਤਾ ਜੀ। ਬਹੁਤ ਹੀ ਸੋਹਣੇ ਪੀਸਿਸ ਰੈਡੀ ਹੋਏ ਨੇਗੇ। ਪ੍ਰਾਈਸ ਬਹੁਤ ਹੀ ਜ਼ਿਆਦਾ ਜੈਨੂਅਨ ਨੇਗੇ। ਇਹ ਵਾਲੇ Suit ਨੇ ਜਿਹੜੇ ਤੁਹਾਨੂੰ ਸੈਂਤੀ ਸੌ ਨੜਿਨਵੇਂ ਰੁਪਏ ਦੇ ਵਿੱਚ ਘਰ ਤੱਕ ਪਹੁੰਚਦਾ ਕਰਾਂਗੇ ਜੀ ਆਪਾਂ। ਕੋਈ ਵੀ ਸ਼ਿਪਿੰਗ ਚਾਰਜੇਸ ਨਹੀਂ ਲੱਗਣਗੇ। ਇਹ ਵੀ ਬਹੁਤ ਸੋਹਣਾ Handwork ਦਾ ਮਹਿਰੂਨ ਕਲਰ ਦੇ ਵਿੱਚ Suit ਰੈਡੀ ਹੋਇਆਗਾ। ਨਾਲ ਲਾਈਟ ਜੇ ਪੀਚ ਕਲਰ ਦਾ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਜੀ, ਫੋਰ ਸਾਈਡ ਲੈਸ ਲਗਾ ਕੇ। ਘੇਰੇ ਦੇ ਉੱਪਰ ਲੈਸ ਲੱਗੀ ਹੋਈ ਹੈ। ਸਲਵਾਰ ਦੇ ਪਹੁੰਚਿਆਂ ਤੇ ਤੁਹਾਨੂੰ ਵਰਕ ਮਿਲੂਗਾ ਜੀ ਤੇ ਬਾਹਾਂ ਦੇ ਉੱਪਰ ਵਰਕ ਹੋਇਆ ਹੋਇਆਗਾ। ਬਹੁਤ ਸੋਹਣਾ Handwork ਦਾ ਪੀਸ ਹੈ ਜੀ। ਮਾਡਲ ਵਾਲੇ ਇਹ Suit ਨੇ। ਜਿਹੜਾ ਵੀ ਬੁੱਕ ਕਰਾਉਣਾ ਚਾਹੁੰਦੇ ਹੋ, WhatsApp ਤੇ ਕੰਟੈਕਟ ਕਰਿਓ ਜੀ। Thank you.